ਹੈ ਕੀ?
ਚੱਕ ਤੋਂ ਇੱਥੇ।
ਉਹ ਸਾਰੀਆਂ ਲੱਗਣਗੀਆਂ।
ਕੋਈ ਨਾ, ਜਦੋਂ ਮੁੱਕ ਗਿਆ ਉਦੋਂ ਮੈਂ ਸਿੱਟ।
ਫੇਰ ਕੀ ਸਹਾਰਾ ਜਦੋਂ ਮੁੱਕ ਹੀ ਗਈ।
ਇੱਥੇ ਇੱਥੇ ਉਦੋਂ ਮੈਂ ਸਿੱਟ। ਉਹਦੇ ਤੇ ਪੰਗੇ ਮੈਂ ਹੁੰਦੇ। ਮੰਮਾ ਉੱਪਰ ਚੜੇਂਗੇ।
ਆਈ ਹੈ।
ਐਨੇ ਤੜਕੇ ਪਏ ਆਈਆਂ ਸੀ, ਫਿਰ ਮੈਂ ਵੀ ਤਾਂ ਜੋ ਆਹ ਇਹਦੀ ਤੜਕੇ ਪਾਉਣ ਦੀ ਵਾਰੀ ਆ ਜੂਗੀ ਤੇ ਇੱਕ ਵਾਰੀ ਫਿਰ ਮੈਂ।
ਸੱਤੂ, ਹੈਲੋ।
ਹੈਲੋ।
ਹਾਏ।
ਆਪ ਜ਼ੋਰ ਨਹੀਂ ਮਾਰਦਾ। ਹਾਂ, ਜਦੋਂ ਆਪ ਜ਼ੋਰ ਮਾਰਦਾ ਫਿਰ ਤਾਂ ਉਹ ਤਾਂ ਆਪਣਾ ਮਿੱਟੀ ਹੈ। ਪਤਾ ਨਹੀਂ ਪਰਮਾਤਮਾ ਸਾਨੂੰ ਕੀ ਖੇਡ ਮੈਂ।
ਹੈਲੋ ਦੋਸਤੋ, ਹੁਣ ਸਾਡਾ ਸੱਤੂ ਕਰਨ ਜਾ ਰਿਹਾ ਜੀ ਬੁਰਚ, ਬੁਰਚ ਕਰੂਗਾ।
ਤੂੰ ਬੁਲਾਣ ਜਾਣਾ।
ਤੂੰ
ਅਗਲਾ ਟਾਈਮ ਤਾਂ ਸਹੀ ਦੱਸ ਦੋ।
ਟਾਈਮ ਟੂਮ ਨਾਲ ਨਹੀਂ ਹੁੰਦਾ ਇਹਦੇ ਚ। ਹਾਂਜੀ, ਹੁਣ ਕਰੂਗਾ ਜੀ ਬੁਰਚ। ਕਿਵੇਂ ਕਰਦੇ ਹੁੰਦੇ ਆ? ਆਏ ਹਾਏ, ਐ ਕਰ ਲਾ। ਗੰਦਾ ਬੱਚਾ ਕਿ ਸਿਆਣਾ? ਸਿਆਣਾ। ਤੇ ਨਾਮ ਕੀ ਹੈ? ਕਰ ਲਾ ਬੁਰਚ, ਕਰ ਲਾ, ਸਮਾਰ ਕੇ ਕਰ ਲਾ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਦਾ ਆਪਣਾ ਨਿਊ ਵਲੌਗ ਰੋਜ਼ ਦਾ, ਹੁਣ ਤਾਂ ਵੈਸੇ ਰੋਜ਼ ਹੀ ਵਲੌਗ ਪਾਇਆ ਕਰਾਂਗੇ ਜੀ। ਕੁਛ ਤਾਂ ਜੀ ਹੁਣ ਆਏ ਸੋਚਿਆ ਜੀ ਕੁਛ ਨਾ ਕੁਛ ਲੋਕਾਂ ਨੂੰ ਕਰਕੇ ਦਿਖਾਉਣਾ। ਇੱਕ ਥੋੜ੍ਹਾ ਜਿਹਾ ਜਿਹੜੇ ਲੱਗਦੇ ਨੇ ਵੀਡੀਓ 'ਤੇ, ਤੇ ਹੁਣ ਉਹਨਾਂ ਨੂੰ ਕੋਈ ਥੋੜ੍ਹਾ ਜਿਹਾ ਵੱਧ ਹੀ ਕਰਕੇ ਦਿਖਾਵਾਂਗੇ ਆਪਾਂ। ਜਿਹਨੇ ਮੱਚਣਾ ਮੱਚੀ ਜਾਵੇ ਜੀ, ਮੇਰਾ ਫੋਨ, ਮੇਰਾ ਨੈੱਟ, ਠੀਕ ਹੈ। ਮੈਂ ਵੀਡੀਓ ਬਣਾਉਣੀਆਂ ਨੇ, ਮੈਂ ਵੀਡੀਓ ਪਾਉਣੀਆਂ ਨੇ, ਠੀਕ ਹੈ।
ਕਿਸੇ ਨੂੰ ਕੋਈ ਉਹ ਨਹੀਂ ਹੈਗਾ ਗਾ, ਠੀਕ ਆ ਨਾ ਜੀ। ਜਿਹਨੂੰ ਚੰਗੀਆਂ ਲੱਗਦੀਆਂ ਨੇ ਉਹ ਵੀਡੀਓ ਦੇਖੋ, ਜਿਹਨੂੰ ਨਹੀਂ ਚੰਗੀਆਂ ਲੱਗਦੀਆਂ ਬੇਸ਼ੱਕ ਦੀ ਇਗਨੋਰ ਕਰ ਦਿਆ ਕਰੋ, ਸਕਰੋਲ ਕਰ ਦਿਆ ਕਰੋ, ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ ਜੀ, ਠੀਕ ਹੈ। ਅਸੀਂ ਆਪਦੇ ਲਈ ਵੀਡੀਓ ਪਾਉਂਦੇ ਹਾਂ, ਆਪਦੇ ਚੰਗੇ ਲਈ ਪਾਉਂਦੇ ਹਾਂ, ਠੀਕ ਹੈ ਨਾ। ਜਿਹਨੂੰ ਚੰਗੀਆਂ ਲੱਗਦੀਆਂ ਦੇਖੋ, ਨਹੀਂ ਤਾਂ ਬੇਸ਼ੱਕ ਦੀ ਨਾ ਦੇਖੋ, ਪਰ ਕਿਸੇ ਨੂੰ ਮਾੜਾ ਚੰਗਾ ਨਾ ਬੋਲੋ। ਹਾਂਜੀ, ਅੱਜ ਦਾ ਹਜੇ ਸਾਰਾ ਕੰਮ ਸ਼ਾਮ ਦਾ ਪਿਆ ਏ, ਕਿਉਂਕਿ ਅੱਜ ਖੁਰਨੀ ਬਣਾਉਣ ਲੱਗ ਗਏ ਸੀਗੇ ਜੀ, ਅਤੇ ਤਾਂ ਕਰਕੇ ਉਹਦੇ 'ਚ ਸਾਰਾ ਟਾਈਮ ਲੰਘ ਗਿਆ। ਅੱਜ ਬਣਾਵਾਂਗੇ ਜੀ ਮਟਰ ਪਨੀਰ। ਅੱਜ ਫਿਰ ਥੋੜ੍ਹਾ ਜਿਹਾ ਲਿਆਂਦਾ ਸੀਗਾ ਜੀ, ਅਤੇ ਨਾਲੇ ਮੈਂ ਬੱਚਿਆਂ ਨੂੰ ਸ਼ੱਕਰਕੰਦੀਆਂ ਜਿਹੀਆਂ ਵਾਲ ਕੇ ਦਿੱਤੀਆਂ, ਸ਼ੱਕਰਕੰਦੀਆਂ ਵਾਲਤੀਆਂ। ਫਿਰ ਮੈਂ ਲਸਣ ਗੰਢਾ ਛਿੱਲਿਆ, ਲਸਣ ਗੰਢਾ ਛਿੱਲ ਕੇ ਫਿਰ ਸ਼ਾਮ ਤਾਂ ਹੁਣ ਮਾੜੇ ਜਿਹੇ ਨਾਲ ਹੀ ਹੋ ਜਾਂਦੀ ਹੈ ਜੀ। ਅਤੇ ਮੁੜ ਕੇ ਫਿਰ ਮੈਂ ਦਾਲ ਸਬਜ਼ੀ ਨੂੰ ਤੜਕਾ ਤੁੜਕਾ ਲਾਇਆ, ਲਸਣ ਗੰਢਾ ਛਿੱਲ ਕੇ, ਮਟਰ ਕੱਢ ਕੇ। ਆਹ ਦੋਨੇ ਬੋਟੇ ਉਹੀ ਹੈ ਜਿਹੜੇ ਮੈਂ ਤੁਹਾਨੂੰ ਕੱਲ੍ਹ ਵੀਡੀਓ 'ਚ ਦਿਖਾਏ ਸੀਗੇ, ਮੈਂ ਮੰਗਵਾਏ ਸੀਗੇ, ਇਹ ਦੋਨੇ ਉਹੀ ਹੈ। ਅਤੇ ਵਧੀਆ ਇਸ ਲੋੜ 'ਤੇ ਨਾ ਥੋੜ੍ਹੀ ਜਿਹੀ ਦਾਲ ਸਬਜ਼ੀ ਧੋਣ ਵਾਸਤੇ ਵਧੀਆ ਇਹ, ਇੱਦਾਂ ਭਿਉਂ ਕੇ ਰੱਖਣੀ ਹੋਵੇ ਤਾਂ ਵੀ ਵਧੀਆ, ਭਿਉਂ ਕੇ ਰੱਖਣ ਵਾਸਤੇ ਵਧੀਆ ਏ। ਫਿਰ ਅਸੀਂ ਆਹ
ਜੀ ਉਹ ਸਾਡੇ ਗੰਢੇ ਤੇ ਲਸਣ ਹੈ ਕੁੰਡਾ ਟੁੱਟ ਗਿਆ।
ਦਾਲ ਸਬਜ਼ੀ ਤੋਂ ਤੜਕੇ ਨੂੰ ਮਸਾਲਾ ਤਿਆਰ ਕਰਨ ਲੱਗ ਗਏ ਜੀ, ਕੁੱਟਣ ਲੱਗ ਗਏ ਮਸਾਲਾ ਮਸੂਲਾ।
ਇਹਦੇ ਤੇ ਲਿਆ ਕੁੰਡੇ ਤੇ।
ਲਸਣ ਗੰਢਾ ਮੈਂ ਚੀਰ ਲਿਆ ਸੀਗਾ ਜੀ। ਹੁਣ ਸ਼ਾਮ ਦਾ ਟਾਈਮ ਹੋ ਚੁੱਕਿਆ ਸੀਗਾ ਜੀ, 4:30 5 ਦੇ ਲਵੇ ਹੋਊਗਾ ਟਾਈਮ। ਅਤੇ ਰੋਟੀ ਆਪਾਂ ਸੰਦਿਆਂ ਹੀ ਬਣਾ ਲੈਂਦੇ ਹਾਂ ਜੀ, ਸੰਦਿਆਂ ਹੀ ਖਾ ਲੈਂਦੇ ਹਾਂ ਜੀ, ਕਿਉਂਕਿ ਨਿੱਕੇ ਨਿੱਕੇ ਦਿਨ ਹੈ ਜੀ। ਅਤੇ ਚਲੋ ਜੀ, ਦਾਲ ਸਬਜ਼ੀ ਆਪਣੀ ਬਣ ਗਈ ਸੀਗੀ ਜੀ, ਰੋਟੀ ਆਪਾਂ ਖਾ ਲਈ ਸੀਗੀ ਜੀ। ਇਹ ਸੀਗਾ ਜੀ ਆਪਣਾ ਅੱਜ ਦਾ vlog. ਤੁਹਾਨੂੰ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ, ਸਬਸਕ੍ਰਾਈਬ ਕਰ ਲਿਓ ਜੀ ਅਤੇ ਧੰਨਵਾਦ, ਸਤਿ ਸ੍ਰੀ ਅਕਾਲ। ਅੱਜ ਦਾ ਇੱਥੋਂ ਤੱਕ vlog ਦੇਖਣ ਲਈ thank you.